ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਇੱਕ ਹੋਰ ਰਿਕੁਐਸਟ ਹੈਗੀ ਆ, ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਪਸ਼ੂ ਦੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਦੋਸਤੋ, ਉਹ ਦੇਖਣ ਦੇ ਲਈ, ਉਹ ਜਾਣਕਾਰੀ ਲੈਣ ਲਈ ਦੋਸਤੋ ਵੀਡੀਓ ਨੂੰ ਜਿਹੜਾ ਅੰਤ ਤੱਕ ਜ਼ਰੂਰ ਦੇਖ ਲਿਓ, ਤਾਂ ਜੋ ਦੋਸਤੋ ਜਿਹੜੀ ਫੁੱਲ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਦੋਸਤੋ, ਇੱਕ ਹੋਰ ਬੇਨਤੀ ਇਹ ਹੈਗੀ ਆ ਵੀ ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀ ਤੁਸੀਂ ਐਡ ਕਰਵਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ, ਅਕਸਰ ਵੀਡੀਓ ਦੇ ਵਿੱਚ ਚੱਲਦੇ ਰਹਿੰਦੇ ਨੇ। ਸੋ ਜਿਹੜੇ ਮੇਰੇ ਵੀਰ ਭੈਣ ਭਰਾ ਹਨ, ਉਹ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਸੋ ਅੱਜ ਦੋਸਤੋ ਜਿਸ ਪਿੰਡ ਦੇ ਵਿੱਚ ਆਏ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਵੀਰ ਹਰਵੇਲ ਸਿੰਘ ਜੀ ਓਨਰ ਨੇ ਫਾਰਮ ਦੇ। ਵੀਰ ਹਰਵੇਲ ਸਿੰਘ ਦੀਆਂ ਪਹਿਲਾਂ ਵੀ ਵੀਡੀਓ ਕਾਫੀ ਅਪਲੋਡ ਨੇ। ਡੇਅਰੀ ਧੰਦੇ ਦੇ ਨਾਲ ਨਾਲ ਵੀਰ ਹੁਣਾਂ ਦਾ ਇੱਕ ਪਸ਼ੂ ਵਪਾਰ ਦਾ ਜਿਹੜਾ ਧੰਦਾ ਵੀ ਹੈਗਾ। ਬਹੁਤ ਵਧੀਆ ਚੰਗੇ ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਆਉਂਦੇ ਰਹਿੰਦੇ ਨੇ। ਇਸ ਵਾਰ ਵੀ ਜਿਹੜੇ ਪਸ਼ੂ ਵੀਰ ਹੁਣਾਂ ਕੋਲੋਂ ਆਏ ਨੇ, ਉਹ ਆਪਾਂ ਵੀਰ ਹੁਣਾਂ ਦੇ ਕੋਲੋਂ ਹੀ ਜਾਣਕਾਰੀ ਲਵਾਂਗੇ ਕਿਹੜੇ ਕਿਹੜੇ ਪਸ਼ੂ ਆਏ ਨੇ। ਸੋ ਚੱਲਦੇ ਵੀਰ ਹੁਣਾਂ ਦੇ ਕੋਲ। ਵੀਰ ਹਰਵੇਲ ਸਿੰਘ ਹੁਣਾਂ ਦਾ ਜਿਹੜਾ ਕੰਮ ਹੈ, ਕਾਫੀ ਲੰਬੇ ਟਾਈਮ ਤੋਂ ਵੀਰ ਹੁਣੀ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਸੋ ਗੱਲਬਾਤ ਵੀਰ ਹਰਵੇਲ ਸਿੰਘ ਹੁਣਾਂ ਨਾਲ ਹੀ ਕਰਦੇ ਹਾਂ। ਸੋ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਸਬਸਕ੍ਰਾਈਬਰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰੇ ਭੈਣ ਭਰਾਵਾਂ ਸਾਰਿਆਂ ਨੂੰ।
ਠੀਕ ਹੈ ਵੀਰ ਜੀ। ਸੋ ਬਾਕੀ ਵੀਰੇ ਠੰਡ ਠੁੰਡ ਤੋਂ ਬਚੇ ਜੀ?
ਬਿਲਕੁਲ ਜੀ, ਨਹੀਂ ਵੈਸੇ ਤਾਂ ਬਚੇ ਤਾਂ ਨਹੀਂ, ਬਚਿਆ ਤਾਂ ਕੋਈ ਵੀ ਨਹੀਂ ਮੇਰੇ ਹਿਸਾਬ ਨਾਲ ਆਲਮੋਸਟ।
ਹਾਂ ਠੀਕ ਠੀਕ ਹੈ ਜੀ।
ਬਾਕੀ ਹੈ ਹੀ ਇਦਾਂ ਦਾ ਮਾਹੌਲ ਸੀਗਾ ਅੱਜ ਤੋਂ ਪੰਦਰਾਂ ਦਿਨ ਤਾਂ ਤੁਹਾਨੂੰ ਪਤਾ, ਅੱਜ ਥੋੜਾ ਜਿਹਾ ਸੂਰਜ ਨਿਕਲਿਆ।
ਬਿਲਕੁਲ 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 ਬਿਲਕੁਲ। ਚਲੋ ਬਾਕੀ ਸੋ ਵੀਰ ਹਰਵੇਲ ਵੀ ਅੱਜ ਪਸ਼ੂ ਆਪਣੇ ਕੋਲ ਕਿੰਨੇ ਆ ਗਏ ਸੇਲ ਵਾਸਤੇ ਜੀ?
ਆਪਣੇ ਕੋਲ ਫਿਲਹਾਲ ਚਾਰ ਪਸ਼ੂ ਨੇ, ਤਿੰਨ ਮੱਝਾਂ ਨੇ, ਇੱਕ ਗਾਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਵੀਰੇ ਹਰਵੇਲ, ਆ ਪਹਿਲੇ ਨੰਬਰ ਤੇ ਨੀਲੀ ਰਾਵੀ ਦੀ ਆਪਣੇ ਕੋਲ ਮੱਝ ਖੜੀ ਆ।
ਬਿਲਕੁਲ, ਨੀਲੀ ਰਾਵੀ ਮੀਨੀ ਆ ਜੀ ਇਹ।
ਠੀਕ ਆ ਜੀ,
ਤਾਂ ਪਿੱਛੇ ਇਹਦੇ ਮੇਲ ਕਾਫ ਆ, ਉਹ ਵੀ ਪਿਓਰ ਨੀਲੀ ਚ ਆ ਗਿਆ।
ਠੀਕ ਆ ਜੀ, ਠੀਕ ਆ। ਤੇ ਮੇਲ ਕਾਫਾ ਮਗਰ, ਤੇ ਹਰਵੇਲ ਵੀਰੇ ਕਿੰਨੇ ਕੁ ਦਿਨ ਦੀ ਸੂਈ ਆ?
ਇਹ ਵੀਰ ਜੀ ਪੱਚੀ ਤੋਂ ਛੱਬੀ ਦਿਨ ਦੀ ਸੂਈ ਆ, ਤਾਂ ਇਹ ਚੌਦਾਂ ਪਲੱਸ ਦੁੱਧ ਦੀ ਇਹਦੀ ਗਾਰੰਟੀ ਆ।
ਠੀਕ ਆ ਜੀ,
ਇਸ ਟਾਈਮ ਜਿਹੜਾ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ।
ਠੀਕ ਆ ਜੀ।
ਆਪਾਂ ਇਹਦੀ ਲਾਈਵ ਚੁਆਈ ਵੀ ਕਰਵਾਵਾਂਗੇ ਹੁਣ।
ਆ ਠੀਕ ਹੈ ਜੀ, ਚੁਆਈ ਕੰਪਲੀਟ ਕਰਵਾ ਦੇਣੀ ਆ।
ਹਾਂਜੀ ਹਾਂ ਬਿਲਕੁਲ ਜੀ, ਇਹਦੀ ਚੁਆਈ ਕਰਵਾਵਾਂਗੇ ਆਪਾਂ।
ਠੀਕ ਆ, ਮਗਰ ਮੇਲ ਕਾਫ ਦੱਸਿਆ ਨਾ ਜੀ।
ਹਾਂਜੀ,
ਠੀਕ ਆ। ਬਾਕੀ ਦੋਸਤੋ ਇੱਕ ਵਾਰੀ ਜਿਹੜਾ ਮੂੰਹ ਮੱਥਾ ਤੁਸੀਂ ਜ਼ਰੂਰ ਵੇਖ ਸਕਦੇ ਹੋ, ਮੀਣੀ ਹੈਗੀ ਆ, ਸਿੰਗ ਜਿਹੜੇ ਬਿਲਕੁਲ ਢੈਲੇ ਹੈਗੇ ਆ ਤੇ ਹਾਂਜੀ, ਆਰਡਰ ਦੀ ਕੁਆਲਿਟੀ ਵੇਖ ਸਕਦੇ ਹੋ।
ਬਾਕੀ ਇਹ ਗਾਵਾਂ ਵਾਂਗੂ ਆਂਦੀ ਬਹੁਤ ਵਧੀਆ।
ਜਿਹੜਾ ਟਾਈਮ ਹੈ ਦੋਸਤੋ ਸਾਢੇ ਪੰਜ ਤੋਂ ਛੇ ਵਜੇ ਦਾ ਈਵਨਿੰਗ ਟਾਈਮ ਹੋਇਆ, ਬਿਲਕੁਲ ਚੁਵਾਈ ਦੇ ਨੇੜੇ ਲਗਭਗ।
ਚੁਆਈ ਦਾ ਟਾਈਮ ਆ ਬਿਲਕੁਲ ਜੀ,
ਹਾਂਜੀ, ਨੇੜੇ ਲਗਭਗ ਹੈਗਾ ਚੁਵਾਈ ਦੇ। ਆਰਡਰ ਦੀ ਕੁਆਲਿਟੀ ਤੁਸੀਂ ਬਿਲਕੁਲ ਵੇਖ ਸਕਦੇ ਹੋ ਨੇੜੇ ਤੋਂ। ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ, ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਤੁਹਾਨੂੰ ਬਿਲਕੁਲ ਬਰਾਬਰ ਦਾ ਮਿਲੇਗਾ। ਸੋ ਪੂਛ ਵਾਈਟ, ਬਾਕੀ ਪੈਰਾਂ ਦੇ ਨਿਸ਼ਾਨ ਦੋਸਤੋ, ਪੈਰ ਧੋਤੇ ਨੇ ਚਾਰੇ, ਪ੍ਰੋਪਰ ਨਿਸ਼ਾਨੀਆਂ ਪੂਰੀਆਂ ਕੰਪਲੀਟ ਕਰਦੀ ਆ।
ਪ੍ਰੋਪਰ ਨਿਸ਼ਾਨੀਆਂ ਸਾਰੀਆਂ ਕਵਰ ਕਰਦੀਆਂ।
ਤੇ ਬਾਕੀ ਹਰਵੇਲ ਵੀਰੇ ਜਿੱਥੋਂ ਆਈ ਹੈ ਕੀ ਇਹਦਾ ਰਿਕਾਰਡ ਦੱਸਿਆ ਪਿੱਛੇ?
ਵੀਰ ਜੀ, ਉਹਨਾਂ ਜਿਹੜੇ ਬਜ਼ੁਰਗਾਂ ਕੋਲੋਂ ਆਪਾਂ ਲੈ ਕੇ ਆਏ ਆ ਤਾਂ ਉਹ ਕਹਿੰਦੇ ਪਿਛਲੀ ਵਾਰ ਇਹਦੇ ਥੱਲੇ ਚੌਦਾਂ ਪਲੱਸ ਸੀਗਾ, ਤਾਂ ਬਟ ਇਹਦੇ ਥੱਲੇ ਹੁਣ ਵੀ ਹੈਗਾ ਸੀ ਜਿਸ ਦਿਨ ਮੈਂ ਲੈ ਕੇ ਆਇਆ ਸੀਗਾ ਬਾਰਾਂ ਪਲੱਸ ਸੀਗਾ।
ਠੀਕ ਹੈ ਜੀ। ਜੀ
ਚਲੋ ਆਪਣੇ ਕੋਲੇ ਆ ਕੇ ਥੋੜਾ ਜਿਹਾ ਡਾਊਨ ਹੋਈ, ਕਿਉਂਕਿ ਮੌਸਮ ਇੰਨਾ ਖਰਾਬ ਸੀਗਾ ਕਿ ਠੰਡ ਦੇ ਵਿੱਚ ਤਾਂ ਚੰਗੇ ਭਲੇ ਪਸ਼ੂ ਦੁੱਧ ਤੋਂ ਡਾਊਨ ਹੋਏ ਤਕਰੀਬਨ ਆਲਮੋਸਟ ਸਭ ਦੇ।
ਹੋ ਜਾਂਦਾ ਜੀ, ਹੋ ਜਾਂਦਾ ਜੀ।
ਹਾਂਜੀ,
ਬਾਕੀ ਜੇ ਜਿਹੜਾ ਪ੍ਰੋਪਰ ਪਸ਼ੂ ਦੁੱਧ ਵਾਲਾ ਉਹਦੀ ਸੇਵਾ ਉਹਨੀ ਨਾ ਹੋਵੇ ਤਾਂ ਉਹ ਵੀ ਡਾਊਨ ਚੱਲਦਾ।
ਤਾਂ ਹਾਂਜੀ, ਕਈ ਕਈ ਵਾਰ ਪਸ਼ੂ ਦਿਲ ਨਹੀਂ ਲਾਉਂਦਾ, ਦੋ ਚਾਰ ਦਿਨ ਕਰਕੇ ਅਪ ਡਾਊਨ ਹੋ ਜਾਂਦਾ, ਬਾਕੀ ਮੇਨਟੇਨ ਕਰ ਜੂਗੀ ਜਿਵੇਂ ਧੁੱਪਾਂ ਲੱਗਣਗੀਆਂ ਤਾਂ ਇਹ ਕਵਰ ਕਰੂਗੀ ਵਧੀਆ ਜੀ।
ਜੀ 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 ਜੀ। ਸੋ ਦੋਸਤੋ ਜਿਹੜਾ ਸੋਹਣਾ ਕੱਦ ਕਾਠ ਨੀਲੀ ਰਾਵੀ ਦੇ ਵਿੱਚ ਦੋਸਤੋ, ਜਿੰਨਾ ਕੁ ਕੱਦ ਕਾਠ ਦਰਮਿਆਨਾ ਚੱਲਦਾ ਹੈ ਉਹਨਾਂ ਮਧਰੀ ਗੋਡੀ ਵਾਲੀ ਬਿਲਕੁਲ ਤੁਹਾਨੂੰ ਇਹ ਦੋਸਤੋ ਮੱਝ ਮਿਲੇਗੀ। ਤੇ ਹਰਵੇਲ ਵੀਰੇ ਰੇਟ ਵੀ ਤਾਂ ਦੱਸ ਦਈਏ ਕੀ ਕੀਤਾ ਹੋਇਆ।
ਰੇਟ ਆਪਾਂ ਇਹਦਾ ਛਿਆਹਠ ਹਜ਼ਾਰ ਰੁਪਇਆ ਕਰਦੇ ਹਾਂ, ਵਿੱਚੋਂ ਥੋੜਾ ਬਹੁਤ ਮਾਨਤਾਨ ਜ਼ਰੂਰ ਕਰਾਂਗੇ ਆਪਾਂ ਕਰ ਚੱਲ ਕੇ ਜਿਹੜਾ ਭੈਣ ਭਰਾ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਛਿਆਹਠ ਹਜ਼ਾਰ ਦੋਸਤੋ ਰੇਟ ਆ। ਤੇ ਦੁੱਧ ਕਿੰਨਾ ਦੱਸਿਆ ਜੀ ਹੁਣ ਇਹਦਾ?
ਵੀਰ ਜੀ ਦਸ ਤੋਂ ਬਾਰਾਂ ਤਾਂ ਗਿਆਰਾਂ ਵੀ ਹੋ ਸਕਦਾ, ਸਾਢੇ ਗਿਆਰਾਂ ਵੀ ਹੋ ਸਕਦਾ, ਬਾਕੀ ਚੌਦਾਂ ਤੱਕ ਚੱਲੂਗੀ ਜਿਵੇਂ ਆਹ ਦਿਨ ਨਿਕਲਦੇ ਆ ਪੱਧਰ ਦੇ ਥੋੜਾ।
ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ ਵੀਰ ਹੋਣਾ ਦੱਸਦਾ ਵੀ ਦਸ ਲੀਟਰ ਵੀ ਹੋ ਸਕਦਾ, ਗਿਆਰਾਂ ਲੀਟਰ ਵੀ ਹੋ ਸਕਦਾ, ਪਰ ਦਸ ਲੀਟਰ ਤੋਂ ਬਾਹਰ ਆ। ਬਾਕੀ ਚੁਆਈ ਵੀ ਇੱਕ ਟਾਈਮ ਦੀ ਆਪਾਂ ਤੁਹਾਨੂੰ ਈਵਨਿੰਗ ਟਾਈਮ ਹੁਣ ਤੇ ਜ਼ਰੂਰ ਕਰਾ ਦਾਂਗੇ। ਤੇ ਹਰਵੇਲ ਵੀਰੇ ਨੂੰ ਖੋਲ ਕੇ ਤੋਰ ਵੀ ਲਈਏ। ਤੇ ਛਿਆਹਠ ਹਜ਼ਾਰ ਰੁਪਇਆ ਦੋਸਤੋ ਜਿਹੜੀ ਵੀਰ ਹੋਣਾ ਡਿਮਾਂਡ ਕਰ ਦਿੱਤੀ ਆ। ਮਾ ਜਿਹੜਾ ਬਣਦਾ ਤਨ ਦਾ ਮਾਨ ਤਾਨ ਤਾਂ ਦੋਸਤੋ ਘਰੇ ਪਹੁੰਚਣ ਦਾ ਹਰ ਵਾਰ ਦੀ ਤਰ੍ਹਾਂ ਜ਼ਰੂਰ ਕੀਤਾ ਜਾਂਦਾ। ਤੇ ਆਰਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਵੇਖੋ ਨੇੜੇ ਤੋਂ। ਠੀਕ ਹੈ ਜੀ, ਤੋਰ ਲਈਏ ਹਰਵੇਲ ਵੀਰੇ। ਬਾਕੀ ਜਿਹੜਾ ਮਿਲਕ ਹੈ ਸਾਰੇ ਥਣਾਂ ਦਾ ਬਿਲਕੁਲ ਬਰਾਬਰ ਆ ਜੀ।
ਬਿਲਕੁਲ ਬਿਲਕੁਲ ਬਰਾਬਰ ਜੀ, ਭਾਵੇਂ ਕੋਈ ਧਾਰ ਬਣਾ ਮਾਰੇ ਗਰੰਟੀ ਵੀ ਦੇ ਸਕਦੇ ਆ, ਬਿਲਕੁਲ ਚੁਆਈ ਬਰਾਬਰ ਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਪੁੱਛਣਾ ਜ਼ਰੂਰੀ ਸੀਗਾ ਕਿਉਂਕਿ ਬਹੁਤੇ ਵੀਰ ਕੋਈ ਕੁਛ ਕਹਿਣਗੇ ਕੋਈ ਕੁਛ, ਪਰ ਜਦੋਂ ਦੋਸਤੋ ਤੁਸੀਂ ਮੌਕੇ ਤੇ ਆਣ ਕੇ ਚੁਆਈ ਕੀਤੀ, ਜਿਹੜੀ ਧਾਰ ਆ ਥਣਾਂ ਦੇ ਵਿੱਚੋਂ ਚੁਆਈ ਬਿਲਕੁਲ ਬਰਾਬਰ ਮਿਲੇਗੀ ਤੁਹਾਨੂੰ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਸਾਰੇ ਪਾਸੇ ਤੋਂ ਜ਼ਰੂਰ ਨੋਟ ਕਰ ਸਕਦੇ ਹੋ।
ਬਹੁਤ ਸੋਹਣੀ ਆ ਜੀ, ਬਾਕੀ ਠੰਡੀ ਵੀ ਹੈ ਜੀ।
ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਪੂਰਾ ਦੋਸਤੋ। ਹਾਂਜੀ, ਲੈ ਜਾਓ ਜੀ, ਲੈ ਜਾਓ। ਸੋ ਦੋਸਤੋ ਜਿੱਦਾਂ ਵੀਰ ਹੋਣਾ ਦੱਸਦਾ ਵੀ ਤਕਰੀਬਨ ਬਾਰਾਂ ਤੇਰਾਂ ਲੀਟਰ ਤੱਕ ਵੀ ਇਹ ਜਿਹੜੀ ਮੱਝ ਚੱਲ ਸਕਦੀ ਆ। ਜਿਹੜਾ ਹੁਣ ਮੌਕੇ ਦਾ ਜੋ ਅਸਲੀਅਤ ਹੈਗੀ ਆ ਉਹ ਦਸ ਤੋਂ ਬਾਹਰ ਹੈਗੀ ਆ, ਗਿਆਰਾਂ ਲੀਟਰ ਵੀ ਮੰਨ ਕੇ ਚੱਲ ਸਕਦੇ ਹੋ, ਦਸ ਵੀ ਮੰਨ ਸਕਦੇ ਹੋ।
ਤੇ ਮੁੱਲ ਵੀ ਵੀਰ ਉਹਨਾਂ ਦੱਸਤਾ। ਦੂਜੇ ਨੰਬਰ ਤੇ ਵੀਰ ਹਰਵੇਲ ਜੀ ਆ ਆਪਣੇ ਕੋਲ ਆ ਗਈ ਝੋਟੀ।
ਇਹ ਬਿਲਕੁਲ ਜੀ, ਇਹ ਦੂਜੇ ਸੂਏ ਝੋਟੀ ਆ, ਬਹੁਤ ਹੀ ਬਰੀਕੀ ਦੇ ਵਿੱਚ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਹਰ ਪੱਖੋਂ ਪੂਰੀ ਨੀਲੀ ਰਾਵੀ ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸਾਰੇ ਪੱਖ ਤੋਂ ਪੂਰੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਚਾਰੇ ਪੈਰ ਧੋਤੇ। ਅਗਲੇ ਦਾ ਜਵਾਬ ਹੈਗਾ ਜੀ?
ਹਾਂਜੀ, ਜਵਾਬ ਨਹੀਂ, ਇੱਕ ਚ ਥੋੜਾ ਜਿਹਾ ਹੈਗਾ, ਬਾਕੀ ਧੁੰਨ ਤੇ ਹੈਗਾ, ਹਵਾਨੇ ਤੇ ਹੈਗਾ।
ਇੱਕ ਤੇ ਹੈਗਾ ਹਨਾ। ਬਾਕੀ ਧੁੰਨ ਤੇ ਹਵਾਨੇ ਤੇ ਦੋਸਤੋ ਜਿਹੜਾ ਨਿਸ਼ਾਨ ਮਿਲ ਜਾਵੇਗਾ, ਤੇ ਅੱਖ ਵੀ ਬਿਲਕੁਲ ਜਿਹੜੀ ਬਿੱਲੀ ਅੱਖ ਆ।
ਹਾਂਜੀ, ਬਿੱਲੀ ਆ ਬਿਲਕੁਲ, ਨਾਸ ਬਿੱਲੀ ਆ ਜੀ, ਆਪਣੇ ਨਾਸ ਤੇ ਵੀ ਹੈਗਾ ਜੀ ਬਿਲਕੁਲ ਮੁੱਛ।
ਹਾਂਜੀ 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 ਬਿੱਲੀ, ਹਾਂਜੀ ਹਾਂਜੀ ਬਿੱਲੀ ਅੱਖ ਦੋਸਤੋ। ਸਿੰਗ ਦਾ ਇੱਕ ਕੈਪ ਜਿਹੜਾ ਨੋਟ ਤੁਸੀਂ, ਕਿਉਂਕਿ ਹਰ ਕਬੀਰ ਦੀ ਨਿਗਾਹ ਦੇ ਵਿੱਚ ਜੋ ਹੈਗਾ ਦੋਸਤੋ ਸਾਹਮਣੇ ਆ ਤੁਹਾਡੇ।
ਬਾਕੀ ਥੱਲਿਓ ਕਵਰ ਕਰ ਸਕਦੇ ਤੁਸੀਂ, ਬਿਲਕੁਲ ਧੁੰਨ ਤੱਕ ਵਾਈਟ ਆ।
ਅੱਖ ਜਿਹੜੀ ਆ ਬਿੱਲੀ ਆ। ਹਾਂਜੀ ਹਾਂਜੀ ਆ ਧੁੰਨ ਦੇ ਨਿਸ਼ਾਨ ਜਿਹੜਾ ਤੁਸੀਂ ਜ਼ਰੂਰ ਵੇਖ ਸਕਦੇ ਹੋ, ਧੁੰਨ ਆ ਵਾਈਟ ਨਿਸ਼ਾਨ ਹੈਗਾ।
ਹਾਂ, ਹਵਾਨੇ ਤੇ ਵੀ।
ਤੇ ਵੀਰ ਹਰਵੇਲ, ਕੀ ਇਹਦੀ ਡਿਟੇਲ ਆ, ਕਿੰਨਵਾਂ ਸੂਆ ਸੂਈ ਹੈ ਜੀ?
ਬਾਕੀ ਵੀਰ ਜੀ ਇਹ ਕੱਲ ਸੂਈ ਆ ਜੀ, ਯਾਨੀ ਕਿ ਪੱਚੀ ਤਰੀਕ ਨੂੰ ਸਵੇਰੇ, ਤਾਂ ਅੱਜ ਛੱਬੀ ਹੋ ਗਈ ਜਨਵਰੀ, ਤਾਂ ਕਰੀਬ ਇਹਦੇ ਥੱਲੇ ਸੱਤ ਤੋਂ ਅੱਠ ਕਿਲੋ ਬੋਲਾ ਹੀ ਆ ਤੇ ਚਵਾਈ ਬਹੁਤ ਹੀ ਵਧੀਆ ਇਹਦੀ, ਇੱਕ ਨੰਬਰ ਦੀ ਯਾਨੀ ਕਿ ਆਪਾਂ ਚਵਾਈ ਕਹਿ ਸਕਦੇ ਆ।
ਹਾਂਜੀ ਹਾਂਜੀ ਜੀ ਜੀ ਠੀਕ ਹੈ ਜੀ,
ਤੇ ਬਾਕੀ ਠੰਡੀ ਸੀਲ ਆ, ਤਾਂ ਐਵਰੇਜ ਦੁੱਧ ਬਾਰਾਂ ਤੱਕ ਤੇਰਾਂ ਤੱਕ ਆਰਾਮ ਨਾਲ ਦਊਗੀ।
ਠੀਕ ਹੈ ਜੀ, ਠੀਕ। ਹੁਣ ਕਿੰਨਾ ਦੁੱਧ ਦੱਸਿਆ ਦੋ ਡੰਗ ਦਾ?
ਹੁਣ ਸੱਤ ਤੋਂ ਬਾਹਰ ਹੀ ਆ ਬੋਲਾ, ਤੇ ਜਿਹਦੇ ਬੋਲੇ ਦੇ ਅਕੋਰਡਿੰਗ ਮਤਲਬ ਇਹ ਦੁੱਧ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦਊਗੀ।
ਬੌਲਾ ਹਨਾ, ਠੀਕ ਆ। ਮਗਰ ਮੇਲ ਆ ਕੱਟਾ ਆ ਗਿਆ ਨਾ ਜੀ।
ਹਾਂ, ਪਿੱਛੇ ਕੱਟਾ ਜੀ ਆ ਗਿਆ ਇਹ ਤੇ ਮੇਲ ਕਾਫ ਇਹਦੇ।
ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ ਮਗਰ ਜਿਹੜਾ ਮੇਲ ਕਾਫ ਆ, ਕਿਉਂਕਿ ਜੋ ਤੁਸੀਂ ਬੱਚਾ ਵੀ ਜ਼ਰੂਰ ਦੇਖ ਸਕਦੇ ਹੋ।
ਤਾਂ ਬਾਕੀ ਆਪਾਂ ਬਰੀਡ ਤੇ ਕੰਮ ਕਰਨ ਵਾਸਤੇ ਅੱਗੇ ਬਿਲਕੁਲ ਆਪਾਂ ਇਹਦੇ ਚ ਬੱਚੇ ਲੈ ਸਕਦੇ, ਬਹੁਤ ਸੋਹਣਾ ਮਤਲਬ ਬੱਚਾ ਦਊਗੀ। ਇੱਕ ਇਹ ਆ ਕਿ ਕਈ ਲੋਕ ਹੁਣ ਜਿਵੇਂ ਅਮੋਰਾ ਦਾ ਸੀਮਨ ਜਾਂ ਮੋਰਾ ਦੇ ਸਾਨ ਤੋਂ ਕਰਵਾ ਕੇ ਇੱਕ ਬੱਚਾ ਕਾਲਾ ਆ ਗਿਆ।
ਜੀ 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 ਆ ਫਿਰ ਉਹਦੇ ਵਿੱਚ ਤਾਂ ਕੁਆਲਿਟੀ ਨਹੀਂ ਨਾ ਆ ਸਕਦੀ।
ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਇੱਕ ਰਿਕਵੈਸਟ ਹੈ, ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਤੁਸੀਂ ਪਹਿਲ ਦਿਆ ਕਰੋ ਵੀ ਨੀਲੀ ਰਾਵੀ ਬੁੱਲ ਤੋਂ ਹੀ ਕ੍ਰੋਸ ਕਰਵਾਈਆਂ ਜਾਣ, ਉਸ ਦਾ ਸੀਮਨ ਯੂਜ਼ ਕੀਤਾ ਜਾਵੇ, ਤਾਂ ਕਰਕੇ ਦੋਸਤੋ ਅੱਗੇ ਰਿਜ਼ਲਟ ਆਉਂਦੇ ਆ। ਬਾਕੀ ਅਡਰ ਦੀ ਕੁਆਲਿਟੀ ਇਸ ਝੋਟੀ ਦੀ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ।
ਬਾਕੀ ਇਹ ਕੱਲ ਸੂਈ ਕਰਕੇ ਥੋੜੀ ਇਸ ਤਰ੍ਹਾਂ ਲੱਗ ਰਹੀ, ਬਾਕੀ ਬਹੁਤ ਹੀ ਸੁਥਰੀ ਤੇ ਸਾਫ਼ ਝੋਟੀ ਹੈ ਜਿੰਨੀ ਵੀ ਹੈਗੀ ਆ।
ਬਿਲਕੁਲ ਤੁਸੀਂ ਜਿਹੜੀ ਥਣਾਂ ਤੋਂ ਵੇਖ ਸਕਦੇ ਹੋ ਦੋਸਤੋ, ਬਿਲਕੁਲ ਬਰਾਬਰ ਚੀਜ਼ ਹੈਗੀ ਆ।
ਹਾਂ, ਬਾਕੀ ਠੰਡੀ ਆ,
ਤੇ ਹਵਾਨੇ ਤੇ ਜਿਹੜਾ ਨਿਸ਼ਾਨ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਵੇ। ਤੇ ਠੀਕ ਆ,
ਅੱਖ ਵੀ ਬਿੱਲੀ ਬਿਲਕੁਲ,
ਠੀਕ ਆ। ਬਾਕੀ ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ ਦੋਸਤੋ, ਇੱਕ ਪਾਸੋਂ ਜਿਹੜੀ ਨਾਸ ਬੱਗੀ ਨਾਸ ਆ।
ਬਿਲਕੁਲ ਅੱਖ ਮਲਕਣੀ ਬਿੱਲੀ,
ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਬੌਲੇ ਦੇ ਵਿੱਚ ਮਿਲਕ ਆ, ਵੀਰ ਉਹਨਾਂ ਦੱਸਦਾ ਵੀ ਸੱਤ ਲੀਟਰ ਜਿਹੜਾ ਬੌਲਾ ਹੈਗਾ ਇਸ ਟਾਈਮ, ਤੇ ਦੁੱਧ ਜਿਹੜਾ ਦੋ ਸੌ ਦਸ ਲੀਟਰ ਤੋਂ ਬਾਹਰ ਚੱਲੇਗੀ, ਕਿਉਂਕਿ ਹਵਾਨਾ ਜਿਹੜਾ ਦੱਸ ਰਿਹਾ ਝੋਟੀ ਦਾ ਸੋਹਣਾ, ਬਿਲਕੁਲ ਚੌਰਸ ਹਵਾਨਾ ਦੋਸਤੋ।
ਬਹੁਤ ਹੀ ਸੁਥਰਾ।
ਤਾਂ ਠੀਕ ਆ ਜੀ। ਮਗਰ ਮੇਲ ਕਾਫ ਆ। ਬਾਕੀ ਰੇਟ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ ਵੀ ਕੀ ਇਸ ਦੀ ਡਿਮਾਂਡ ਹੈਗੀ ਆ। ਤੇ ਵੀਰ ਕੀ ਇਹਦੀ ਡਿਮਾਂਡ ਹੈਗੀ ਹਰਵੇਲ ਵੀਰ, ਦੱਸ ਦਿਆ ਜੀ ਉਹ ਵੀ।
ਵੀਰ ਜੀ ਇਹਦਾ ਰੇਟ ਆਪਾਂ ਸਾਢੇ ਚੌਂਹਠ ਹਜ਼ਾਰ ਰੁਪਇਆ ਕਰਦੇ ਆ, ਬਾਕੀ ਜੈਨੂਅਲ ਜਾਂ ਮਾਨਤਾਨ ਜ਼ਰੂਰ ਕਰਾਂਗੇ ਘਰ ਆਇਆਂ ਦਾ।
ਠੀਕ
ਤਾਂ ਬਾਕੀ ਆਪਣੇ ਵੀਰ ਜੀ ਰੇਟ ਬਿਲਕੁਲ ਜੈਨੂਅਲ ਹੁੰਦੇ ਆ, ਇਹ ਨਹੀਂ ਹੁੰਦਾ ਕਿ ਆਪਾਂ ਬਹੁਤ ਲੰਮਾ ਗੈਪ ਰੱਖ ਕੇ ਜਾਂ ਉੱਪਰ ਦਾ ਰੇਟ ਮੰਗ ਕੇ ਫਿਰ ਥੱਲੇ ਆਉਣਾ।
ਠੀਕ ਹੈ, ਸਾਢੇ ਚੌਂਹਠ ਹਜ਼ਾਰ ਚੋਂ।
ਤਾਂ ਪਲੀਜ਼ ਰਿਕੁਐਸਟ ਹੈ ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਨੇ ਜਾਂ ਜੋ ਕੋਈ ਵੀ ਕਸਟਮਰ ਆਪਾਂ ਨੂੰ ਕਾਲ ਕਰਦਾ, ਵੀਰ ਜੀ ਆਪਾਂ ਬਿਲਕੁਲ ਇੱਕ ਨਾਰਮਲ ਜਿਹਾ ਮਤਲਬ ਮਾਰਜਨ ਰੱਖ ਕੇ ਗੱਲ ਕਰੀਦੀ ਆ, ਕੋਈ ਜ਼ਿਆਦਾ ਇਹਦੇ 'ਚ ਆਪਾਂ ਕੋਈ ਉਹ ਨਹੀਂ ਹੁੰਦਾ।
ਜੀ ਜੀ ਠੀਕ ਆ। ਸੋ ਦੋਸਤੋ ਰੇਟ ਵੀ ਵੀਰ ਉਹਨਾਂ ਦੱਸਤਾ, ਬਾਕੀ ਤਸੱਲੀ ਤੁਹਾਡੀ ਆਪਣੀ ਆ। ਬਾਕੀ ਵੇਖ ਸਕਦੇ ਹੋ ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਸੋਹਣੀਆਂ ਵਿਰਲਾਂ ਨੇ।
ਥੱਲੇ ਝੋਨੇ ਤੱਕ ਵੀ ਨਾ ਬਿਲਕੁਲ
ਹਾਂਜੀ ਹਾਂਜੀ, ਠੀਕ ਆ ਜੀ। ਬਾਕੀ ਚੁਆਈ ਤੁਸੀਂ ਮੌਕੇ ਤੇ ਕਰ ਸਕਦੇ ਹੋ ਦੋਸਤੋ, ਜਿਹੜਾ ਪਸ਼ੂ ਸੂਇਆ ਕੋਈ ਇਤਰਾਜ਼ ਵਾਲੀ ਗੱਲ ਨਹੀਂ, ਆਪਦੀ ਤਸੱਲੀ ਪੂਰੀ ਕਰਕੇ ਪਸ਼ੂ ਲੈ ਕੇ ਜਾਇਆ ਕਰੋ।
ਤਸੱਲੀ ਆਪਣੀ ਕਰਕੇ ਲੈ ਕੇ ਜਾਣ ਜੀ, ਦੋ ਟਾਈਮ ਤਿੰਨ ਟਾਈਮ।
ਠੀਕ ਆ। ਤੇ ਇਹਨੂੰ ਵੀਰ ਜੀ ਹਰ ਵੇਲੇ ਦੀ ਡਿਟੇਲ ਜ਼ਰੂਰ ਦੱਸ ਦਈਏ ਇੱਕ ਵਾਰੀ ਪਹਿਲਾਂ ਆਪਣੇ ਆਹ ਮੱਝ ਦੀ ਜੀ।
ਹਾਂ, ਕਿਹੜੀ ਦੀ? ਓਕੇ ਆ ਸੰਧੂ ਸਾਹਿਬ ਜੀ, ਇਹਨੂੰ ਸੂਈ ਨੂੰ ਹੋ ਗਏ ਆ ਕਰੀਬ, ਆਪਣੇ ਕੋਲੇ ਵੀਡੀਓ ਹੈਗੀ ਆ ਸੂਈ ਤੱਕ ਬੱਚੇ ਦੀ ਜੋ ਵੀ ਆ, ਡੇਟ ਦੇ ਮੁਤਾਬਕ ਆਪਾਂ ਫੀਡ ਕੀਤੀ ਹੋਈ।
ਹਾਂਜੀ ਜੀ ਜੀ
ਇਹਦੇ ਪਿੱਛੇ ਕੱਟੀ ਸੀਗੀ, ਕੱਟੀ ਮਰ ਗਈ ਆ।
ਜੀ
ਤਾਂ ਇਹਦੇ ਥੱਲੇ ਹੁਣ ਦੁੱਧ ਕਰੀਬ ਇਹ ਦਸ ਤੇ ਵੀ ਸੀਗੀ, ਤਾਂ ਬੱਚੇ ਦਾ ਕਰਕੇ ਥੋੜਾ ਹੇਰਵੇ ਦਾ ਕਰਕੇ ਇਹਦੇ ਥੱਲੇ ਹੁਣ ਅੱਠ ਦੇ ਕਰੀਬ ਦੁੱਧ ਹੈਗਾ, ਤਾਂ ਇਹ ਪਹਾੜੇ ਤੇ ਆ।
ਜੀ ਜੀ ਠੀਕ ਆ ਠੀਕ ਆ। ਤੇ ਇਹ ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹ ਦੂਜੇ ਸੂਏ ਝੋਟੀ ਆ। ਹਾਂਜੀ, ਸੂਈ ਨੂੰ ਇਹਨੂੰ ਕਰੀਬ ਵੀਹ ਤੋਂ ਥੱਲੇ ਅਠਾਰਾਂ ਉੱਨੀ ਦਿਨ ਹੋ ਗਏ ਆ, ਕਰੀਬ ਵੀਹ ਲਾ ਲਓ ਤੁਸੀਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਠੀਕ ਆ ਜੀ, ਠੀਕ ਆ।
ਤੇ ਹਾਂ, ਦੂਜਾ ਸੂਆ ਸੂਈ ਹੈ ਜੀ।
ਸੂਆ ਵੀ ਦੂਜਾ ਸੂਈ ਹੈ ਜੀ।
ਤੇ ਬਾਕੀ ਚੁਆਈ ਬਹੁਤ ਸਾਫ਼ ਹੈ ਜੀ ਇਹਦੀ, ਥਣ ਹਵਾਨੇ ਦੀ ਬਹੁਤ ਸੁਥਰੀ ਹੈ।
ਠੀਕ ਆ। ਤੇ ਹੁਣ ਫਿਰ ਅੱਗੇ ਵੀਰ ਮਿਲਦੀ ਕਿਵੇਂ ਪਈ ਆ?
ਇਹ ਵੀਰ ਜੀ ਆਪਾਂ ਉਹੀ ਵੰਡ ਆਟਾ ਪਾ ਕੇ ਪਹਾੜੇ ਤੇ।
ਪਹਾੜੇ ਤੇ ਮਿਲਦੀ ਪਈ ਆ।
ਹਾਂਜੀ,
ਸੋ ਦੋਸਤੋ ਪਹਾੜੇ ਤੇ ਜਿਹੜੀ ਇਹ ਝੋਟੀ ਮਿਲਦੀ ਆ।
ਬਾਕੀ ਆਪਾਂ ਨਾਲ ਪ੍ਰੋਪਰ ਪ੍ਰੂਫ ਦੇਵਾਂਗੇ ਜਦੋਂ ਦੀ ਇਹ ਸੂਈ ਆ।
ਤੇ ਠੀਕ ਆ ਜੀ।
ਹਾਂਜੀ,
ਸੋ ਦੋਸਤੋ ਕਿੰਨੇ ਦਿਨਾਂ ਦੀ ਸੂਈ ਆ ਉਸ ਦਾ ਜਿਹੜਾ ਪ੍ਰੋਪਰ ਜਿਹੜਾ ਪ੍ਰੂਫ ਵੀਰ ਉਹਨਾਂ ਦੇ ਕੋਲ ਵੀਡੀਓ ਦੇ ਸਬੂਤ ਵਜੋਂ ਵੀ ਪਿਆ ਹੋਇਆ, ਤੁਸੀਂ ਜਦੋਂ ਮਰਜ਼ੀ ਉਹ ਵੀਡੀਓ ਦੀ ਡਿਟੇਲ ਵੀ ਲੈ ਸਕਦੇ ਹੋ। ਤੇ ਦੂਜਾ ਸੂਆ ਵੀਰ ਉਹਨਾਂ ਦੇ ਕੋਲ ਮਤਲਬ ਅੱਗੋਂ ਲੈ ਕੇ ਆਏ ਨੇ ਸੂਈ ਇਹ, ਤੇ ਜਿਹੜਾ ਬੱਚਾ ਸੀਗਾ ਉਹ ਮਰ ਚੁੱਕਾ ਤੇ ਪਹਾੜੇ ਤੇ ਜਿਹੜੀ ਦੋਸਤੋ ਇਹ ਵੀਰ ਹੋਣੀ ਚਾਹੁੰਦੇ ਆ। ਤੇ ਦੁੱਧ ਵੀਰ ਹਰਵੇਲ ਕਿੰਨਾ ਦੱਸਿਆ ਸੀਗਾ?
ਹੁਣ ਅੱਠ ਦੇ ਲਗਭਗ ਹੈਗਾ, ਤੇ ਬਾਕੀ ਇਹ ਦਸ ਤੇ ਵੀ ਸੀਗੀ, ਤਾਂ ਬੱਚੇ ਦਾ ਕਰਕੇ ਥੋੜਾ ਦੋ ਕਿਲੋ।
ਅੱਛਾ ਅੱਛਾ, ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਹੀ ਹੈ ਕਿ ਮੌਸਮ ਖਰਾਬ ਰਿਹਾ, ਉਹਦੇ ਕਾਰਨ ਥੋੜਾ।
ਹਾਂਜੀ ਹਾਂਜੀ, ਠੀਕ ਆ।
ਤਾਂ
ਸੋ ਠੀਕ ਹੈ। ਸੋ ਦੋਸਤੋ ਅੱਠ ਲੀਟਰ ਜਿਹੜਾ ਦੁੱਧ ਆ ਬਿਲਕੁਲ ਰੈਡੀ ਇਸ ਦੇ ਥੱਲੇ ਹੈਗਾ। ਤੇ ਵੀਰ ਹਰਵੇਲ ਜੀ ਕੀ ਮੁੱਲ ਇਹਦਾ ਕਰਦੇ ਪਏ ਆਪਾਂ?
ਆਪਾਂ ਸੰਧੂ ਸਾਹਿਬ ਇਹਦਾ ਉਣੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਪਏ ਆ, ਬਾਕੀ ਜਨਰਲ ਜਾਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ। ਤਾਂ ਬਾਕੀ ਆਪਣੇ ਰੇਟ ਤੁਹਾਨੂੰ ਪਤਾ ਹੀ ਹੈ, ਬਿਲਕੁਲ ਨਾਰਮਲ ਹੁੰਦੇ ਆ।
ਠੀਕ ਆ ਠੀਕ ਆ ਠੀਕ ਆ ਵੀਰ ਜੀ।
ਹਾਂਜੀ,
ਸੋ ਸੋ ਦੋਸਤੋ ਵੀਰ ਹੁਣਾਂ ਦੇ ਕੋਲ ਇੱਕ ਐਚ ਐਫ ਦੇ ਵਿੱਚ ਦੋਸਤੋ ਪਿਓਰ ਵੈੜ ਵੀ ਸੇਲ ਵਾਸਤੇ ਹੈਗੀ ਆ। ਸੋ ਵੀਰ ਹੁਣਾਂ ਦੇ ਕੋਲ ਆਪਾਂ ਇਹ ਵੀ ਪੁੱਛ ਲੈਂਦੇ ਆ। ਹਰਵੇਲ ਵੀਰੇ ਕੀ ਡਿਟੇਲ ਹੈਗੀ ਆ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਦੂਜੀ ਵਾਰ ਸੂਈ ਹੈ ਜੀ, ਤਾਂ ਇਹ ਚੌਵੀ ਦੀ ਰਾਤ ਨੂੰ ਸੂਈ, ਚੌਵੀ ਜਨਵਰੀ ਨੂੰ।
ਹਾਂਜੀ, ਠੀਕ ਹੈ ਜੀ,
ਹਾਂਜੀ, ਇਹਦੇ ਥੱਲੇ ਹੁਣ ਗਿਆਰਾਂ ਬਾਰਾਂ ਲੀਟਰ ਬੋਲਾ ਤਿਆਰ ਆ।
ਠੀਕ ਹੈ ਜੀ,
ਹਾਂਜੀ, ਬਾਕੀ ਇਹ ਮਤਲਬ ਤੇਈ ਪਲੱਸ ਸੀਗੀ ਪਿਛਲੀ ਵਾਰ, ਤਾਂ ਬਾਕੀ ਆਪਾਂ ਵੀਹ ਪਲੱਸ ਕਹਿ ਕੇ ਬਿਲਕੁਲ ਆਰਾਮ ਨਾਲ ਇਹਨੂੰ ਚੁਆਈ ਕਰਵਾਊਗੀ ਇਸ ਟਾਈਮ ਵੀ ਇਹ।
ਠੀਕ ਹੈ ਜੀ, ਠੀਕ ਆ ਠੀਕ ਆ ਠੀਕ ਆ। ਦੂਜਾ ਸੂਆ ਹਨਾ ਜੀ।
ਹਾਂਜੀ ਹਾਂਜੀ, ਦੂਜਾ ਸੂਆ
ਮਗਰ ਮੇਲ ਕਾਫ ਆ ਦੋਸਤੋ, ਤੇ ਜਿਹੜਾ ਮਿਲਕ ਆ ਬੌਲੇ ਦੇ ਵਿੱਚ ਦੋਸਤੋ ਤੁਸੀਂ ਕਹਿ ਸਕਦੇ ਬੌਲੇ ਦੇ ਵਿੱਚ ਹੀ ਨਾ ਵੀਰੇ, ਬੌਲਾ ਹੀ ਹੈ।
ਬਿਲਕੁਲ ਬੋਲਾ ਜੀ ਬੋਲਾ।
ਤੇ ਦਸ ਲੀਟਰ ਜਿਹੜਾ ਬੌਲਾ ਹੈਗਾ ਦੋ ਡੰਗ ਦਾ, ਚਵਾਈ ਤੁਸੀਂ ਦੋਸਤੋ ਬੜੇ ਆਰਾਮ ਨਾਲ ਕਰ ਸਕਦੇ ਹੋ।
ਤਾਂ ਚੌਵੀ,
ਤੇ ਵੀਹ ਪਲੱਸ ਜਿਹੜੀ ਇਹ ਵੈੜ ਚੱਲੇਗੀ।
ਹਾਂਜੀ ਚੌਵੀ ਦੀ ਸ਼ਾਮ ਨੂੰ ਇਹ ਸੂਈ ਸੀ ਰਾਤ ਨੂੰ।
ਠੀਕ ਹੈ ਜੀ। ਚੌਵੀ ਜਨਵਰੀ ਸ਼ਾਮ ਈਵਨਿੰਗ ਟਾਈਮ ਦੋਸਤੋ ਇਹ ਜਿਹੜੀ ਸੂਈ ਆ। ਤੇ ਲੈ ਜਾਈਏ ਵੀਰ ਜੀ ਬਾਹਰ ਤੋਰ ਕੇ ਵਿਖਾਈ ਦੇਈਏ। ਬਾਕੀ ਥਣ ਦੋਸਤੋ ਮੁੱਠੀ ਵਾਲਾ ਤੇ ਹਵਾਨਾ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਤੁਸੀਂ ਜਿਹੜਾ ਆਪਣੀ ਨਿਗਾਹ ਨਾਲ ਤਸੱਲੀ ਨਾਲ ਵੇਖ ਸਕਦੇ ਹੋ।
ਮਿਲਕ ਵੀਰ ਉਹਨਾਂ ਦੱਸਿਆ ਵੀ ਤਕਰੀਬਨ ਵੀਹ ਪਲੱਸ ਚੱਲਣ ਵਾਲੀ ਦੋਸਤੋ ਇਹ ਵੈੜ ਹੈ ਐਚ ਐਫ ਦੇ ਵਿੱਚ। ਕੱਦ ਕਾਠ ਜਿਹੜਾ ਦੋਸਤੋ ਬਹੁਤ ਵਧੀਆ ਹੈਗਾ।
ਬਾਕੀ ਬਹੁਤ ਜ਼ਿਆਦਾ ਲੰਬਾਈ ਆ ਜੀ, ਹਾਈਟ ਬਹੁਤ ਜ਼ਿਆਦਾ।
ਹਾਂ, ਵੇਲ ਵੂਲ ਪੱਖੋਂ ਬਹੁਤ ਜ਼ਿਆਦਾ ਸੋਹਣਾ, ਉੱਚੀ ਲੰਬੀ ਜਿਹੜੀ ਨਾ ਵਜਨ ਵਾਲੀ ਵੈੜ ਆ।
ਤਾਂ ਬਾਕੀ ਇਹ ਸੂਚ ਆਈ ਕਰਕੇ ਥੋੜਾ ਲੱਗ ਰਹੀ ਹੈ, ਬਾਕੀ ਬਹੁਤ ਹੀ ਸੁਥਰੀ ਹੈ ਜੀ।
ਹਾਂਜੀ, ਨਹੀਂ ਨਹੀਂ ਸਹੀ ਹੈ, ਬਹੁਤ ਵਧੀਆ ਜੀ। ਠੀਕ ਹੈ ਜੀ, ਮਾੜਾ ਵੀਰ ਜੀ ਤੋਰ ਲਗੇ ਜੀ, ਘੁਮਾ ਲਓ ਜੀ। ਠੀਕ ਹੈ ਜੀ, ਠੀਕ ਆ। ਸੋ ਦੋਸਤੋ ਮਗਰ ਜਿਹੜਾ ਮੇਲ ਕਾਫ ਆ, ਜਰਸੀ ਦੇ ਵਿੱਚ ਬੱਚਾ ਹੈਗਾ, ਉਹ ਵੀ ਤੁਸੀਂ ਜ਼ਰੂਰ ਝਾਤ ਮਾਰ ਸਕਦੇ ਜੀ। ਮੇਲ ਕਾਫ ਆ ਜੀ। ਸੋ ਹਰਵੇਲ ਵੀਰੇ, ਕੀ ਇਹਦੀ ਡਿਮਾਂਡ ਕਰਦੇ ਪਏ ਆਪਾਂ ਵੈੜ ਦੀ ਜੀ?
ਇਹਦੀ ਸੰਧੂ ਸਾਹਿਬ ਛਿਆਲੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਤਾਂ ਨਾਰਮਲ ਜਿਹਾ ਜਨਰਲ ਜਿਹਾ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਆ। ਛਿਆਲੀ ਹਜ਼ਾਰ ਰੁਪਇਆ ਦੋਸਤੋ ਇਸ ਵੈੜ ਦੀ ਡਿਮਾਂਡ ਆ ਵੀਰ ਵੱਲੋਂ।
ਬਾਕੀ ਇਹ ਬਹੁਤ ਜ਼ਿਆਦਾ ਬਣੂਗੀ ਜੀ, ਹਜੇ ਤਾਂ ਮਤਲਬ ਜਿਵੇਂ ਜਿਵੇਂ ਦੁੱਧ ਦਾ ਭਾਰ ਪਊਗਾ ਉਵੇਂ ਉਵੇਂ ਇਹ ਪਿੱਛੇ ਨੂੰ ਆਊਗੀ।
ਓਕੇ ਓਕੇ ਓਕੇ, ਠੀਕ ਆ।
ਹਾਂਜੀ,
ਸੋ ਦੋਸਤੋ ਬਾਕੀ ਤੁਸੀਂ ਆਪਣੇ ਸੂਝ-ਬੂਝ ਦੇ ਹਿਸਾਬ ਨਾਲ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਵੀਰ ਹੁਣਾਂ ਨੇ ਜਿਹੜੀ ਡਿਮਾਂਡ ਹਰ ਇੱਕ ਪਸ਼ੂ ਦੀ ਦੱਸ ਦਿੱਤੀ ਹੈ। ਤੇ ਹਰਵੇਲ ਵੀਰੇ ਜਿਹੜੇ ਕੰਟੈਕਟ ਨੰਬਰ ਨੇ ਵੀ ਬੋਲ ਕੇ ਜ਼ਰੂਰ ਦੱਸ ਦਈਏ।
ਆਪਣਾ ਆਪਣਾ ਕੰਟੈਕਟ ਨੰਬਰ ਹੈਗਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਹਰਵੇਲ ਵੀਰੇ, ਇੱਕ ਪਾਸੇ ਆਪਣਾ ਜਿਹੜਾ ਪਸ਼ੂ ਮਤਲਬ ਕਿ ਡੇਅਰੀ ਦਾ ਵੀ ਧੰਦਾ ਹੈਗਾ ਤੇ ਫਾਰਮ ਬਹੁਤ ਵੱਡਾ ਹੈ ਆਪਣਾ।
ਬਿਲਕੁਲ ਵੀਰ ਜੀ, ਨਾਲ ਦੇ
ਪਹਿਲਾਂ ਵੀ ਮੈਂ ਵੀਰਾਂ ਨੂੰ ਨਾ ਵਿਖਾ ਚੁੱਕਿਆ ਵੀ ਫਾਰਮ ਵੀਰ ਹਰਵੇਲ ਸਿੰਘ ਦਾ, ਜੋੜ ਸਿੰਘ ਵਾਲੇ ਦੋਸਤੋ ਆਉਂਗੇ ਵੀਰ ਹੋਣਾ ਦੀ ਹਰ ਇੱਕ ਕੈਟਾਗਰੀ ਦਾ ਜਿਹੜਾ ਪਸ਼ੂ ਤੁਹਾਨੂੰ ਵੇਖਣ 'ਚ ਮਿਲੇਗਾ। ਇੱਕ ਅੱਛਾ ਜੀ, ਸੇਲ ਵਾਸਤੇ ਜੀ ਉਹ ਵੀ।
ਬਿਲਕੁਲ। ਨੀਲੀ ਰਾਵੀ ਦੀ ਕੱਟੀ ਆ ਤਾਂ ਸੇਲ ਵਾਸਤੇ ਆ। ਬਾਕੀ ਇਹਦੀ ਮਾਂ ਦਾ ਰਿਕਾਰਡ ਸੀਗਾ ਸਤਾਰਾਂ ਪਲੱਸ, ਤਾਂ ਦਿਖਾ ਦਿੰਦੇ ਆ।
ਠੀਕ ਹੈ ਜੀ, ਆਪਾਂ ਦਿਖਾ ਦਿੰਨੇ ਆ ਜੀ, ਆਜੋ। ਹਾਂਜੀ
ਬਾਕੀ ਇੱਕ ਆਪਣੇ ਕੋਲ ਆਪਣੇ ਘਰ ਵਾਲੇ ਪਸ਼ੂਆਂ ਦੇ ਵਿੱਚੋਂ ਵੀ ਨਾ ਇੱਕ ਕੱਟੀ ਸੇਲ ਆ, ਤਾਂ ਹੁਣ ਅੰਧੇਰਾ ਮੈਨੂੰ ਤਾਂ ਲੱਗਦਾ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਇਹ ਕੱਟੀ ਸੇਲ ਕਰਾਂਗੇ ਆਪਾਂ।
ਠੀਕ ਹੈ ਜੀ,
ਇਹਦੀ ਮਾਂ ਮੇਰੇ ਕੋਲੇ ਖੜੀ ਆ ਜੀ ਸੋਲਾਂ ਪਲੱਸ ਵਾਲੀ।
ਠੀਕ ਹੈ ਜੀ।
ਤਾਂ ਇਹ ਕੱਟੀ ਦਾ ਆਪਾਂ ਸਿੰਗ ਦਿਖਾ ਸਕਦੇ ਹਾਂ, ਬਹੁਤ ਹੀ ਸੋਹਣਾ। ਤਾਂ ਇਹ ਕੱਟੀ ਆਪਾਂ ਸੇਲ ਕਰਾਂਗੇ, ਇੱਕ ਮੋਹਰਾ ਚ ਆਉਂਦੀ ਆ।
ਹਾਂਜੀ ਹਾਂਜੀ, ਇਹ ਮੋਹਰਾਂ ਚ ਆ ਗਈ ਨਾ ਜੀ।
ਇਹ ਇਹ ਐਚ ਐਲ ਡੀ ਬੀ ਦੇ ਸਰਕਾਰੀ ਸੀਮਨ ਦੀ ਹੈ, ਨੰਬਰ ਤਾਂ ਮੈਨੂੰ ਯਾਦ ਨਹੀਂ, ਮੈਂ ਲਿਖਿਆ ਹੋਇਆ ਵਾ। ਤਾਂ ਬਾਕੀ ਹਾਂਜੀ, ਤਾਂ ਬਾਕੀ ਇਹ ਇਹਦੀ ਸੋਲਾਂ ਪਲੱਸ, ਹਾਂਜੀ, ਆਪਣੇ ਕੋਲ ਆ ਜੀ।
ਠੀਕ, ਐਚ ਐਲ ਡੀ ਬੀ ਆ। ਠੀਕ ਆ। ਮਦਰ ਦਾ ਮਿਲਕ ਕਿੰਨਾ ਸੀ ਇਸ ਕੱਟੀ ਦਾ ਜੀ? ਸੋਲਾਂ ਪਲੱਸ। ਠੀਕ ਆ। ਤੇ ਇਹ ਕੱਟੀ ਆਪਾਂ ਸੇਲ ਕਰਨੀ ਹੈ ਜੀ, ਤੇ ਕਿੰਨੀ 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 ਕੀ ਕੀਮਤ ਹੈ ਜੀ ਇਹਦੀ?
ਬਿਲਕੁਲ ਜੀ, ਸੇਲ ਕਰਾਂਗੇ। ਕੀਮਤ ਇਹਦੀ ਕੋਈ ਨਹੀਂ, ਡਿਸਾਈਡ ਕਰ ਲਾਂਗੇ ਆਪਾਂ ਉਸੇ ਟਾਈਮ ਹੀ।
ਅੱਛਾ, ਫੋਨ ਕਰ ਲੈਣ ਵੀਰ ਭਰਾ ਜਿਹਨੇ ਲੈਣੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇੱਕ ਇੱਕ ਆਪਣੇ ਕੋਲ ਨੀਲੀ ਰਾਵੀ ਦੀ ਸੇਲ ਆ ਕੱਟੀ, ਹੈ ਨਾ?
ਹਾਂਜੀ,
ਸੋ ਦੋਸਤੋ ਨੀਲੀ ਰਾਵੀ ਦੀ ਕੱਟੀ ਜਿਹੜੇ ਮੇਰੇ ਵੀਰ ਚਾਹਵਾਨ ਨੇ, ਇੱਛੁਕ ਨੇ ਖਰੀਦਣ ਦੇ, ਉਹ ਬਾਈ ਹਰਵੇਲ ਸਿੰਘ ਉਹਨਾਂ ਕੋਲ ਇੱਕ ਨੀਲੀ ਰਾਵੀ ਦੀ ਕੱਟੀ ਹੈਗੀ ਆ।
ਤੇ ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ, ਮਨਕਣੀ ਅੱਖ ਆ ਬਿਲਕੁਲ, ਜਿਹੜਾ ਕੋਈ ਚੀਰ ਟੁੱਟਮਾ ਨਹੀਂ ਹੈਗਾ। ਬਿਲਕੁਲ ਮੱਥੇ ਤੋਂ ਦੋਸਤੋ ਸਿੱਧਾ ਜਿਹੜਾ ਚੀਰ ਆ ਥੱਲੇ ਤੱਕ ਆਉਂਦਾ ਹੈ।
ਹਾਂ ਬਿਲਕੁਲ, ਤੇ ਬਾਕੀ ਸਿੰਘ ਦੀ ਸ਼ੇਪ ਬਹੁਤ ਸੋਹਣੀ ਆ ਰਹੀ ਹੈ।
ਸਿੰਘ ਬਿਲਕੁਲ ਗੋਲ ਰਾਉਂਡ ਸ਼ੇਪ 'ਚ ਲੈ ਲਿਆ।
ਤੇ ਬਾਕੀ ਸਭ ਤੋਂ ਵੱਡੀ ਗੱਲ ਆ ਕਿ ਇਹਦੇ ਪਿੱਠ ਪੂੜਾ ਬਹੁਤ ਹੀ ਜ਼ਿਆਦਾ, ਤਾਂ ਬਾਕੀ ਚਾਰ ਖੁਰਾਂ 'ਚ ਇਹਦੇ ਕਵਰ ਕਰਦੇ ਨਿਸ਼ਾਨੀਆਂ।
ਸੋਹਣਾ। ਹਾਂਜੀ, ਜਵਾਬ ਹੈਗੇ ਦੋਸਤੋ, ਅੱਗੇ ਵੀ ਜਵਾਬ ਹੈਗਾ, ਮਗਰ ਜਿਹੜੇ ਖੁਰਾਂ ਦੇ ਨਿਸ਼ਾਨ, ਮਗਰ ਵੀ ਜਵਾਬ ਤੁਹਾਨੂੰ ਵੇਖਣ 'ਚ ਮਿਲੂਗਾ।
ਹਾਂਜੀ, ਪਿੱਛੇ ਵੀ। ਹਾਂਜੀ, ਤੇ ਬਾਕੀ ਅੱਖ ਮਣਕਣੀ ਬਿਲਕੁਲ ਕੱਟ ਬਿਲਕੁਲ ਕਿਤੇ ਟੁੱਟਦਾ ਨਹੀਂ।
ਤੇ ਬਿਲਕੁਲ ਹਾਂਜੀ ਹਾਂਜੀ, ਮਨਕਣੀ ਅੱਖ ਆ ਦੋਸਤੋ ਵਾ।
ਤਾਂ ਬਾਕੀ ਸਭ ਤੋਂ ਵੱਡੀ ਗੱਲ ਆ ਕਿ ਇਹਦੀ ਜਿਹੜੀ ਏਜ ਆ ਉਹ ਇਹਦੀ ਬਾਡੀ ਦੇ ਮੁਤਾਬਕ ਬਿਲਕੁਲ ਘੱਟ ਆ, ਯਾਨੀ ਕਿ ਇਹਨੇ ਗਰੋਥ ਬਹੁਤ ਜ਼ਿਆਦਾ ਕੀਤੀ ਆ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਤਾਂ ਇਹਦੀ ਸਾਢੇ ਛੇ ਮਹੀਨੇ ਪ੍ਰੋਪਰਲੀ ਜਿਹੜੀ ਇਹਦੀ ਏਜ ਆ।
ਠੀਕ ਹੈ ਜੀ,
ਬਾਕੀ ਇਹਦਾ ਪਿੱਠ ਪੂੜਾ ਦੇਖ ਸਕਦੇ ਤੁਸੀਂ।
ਬਿਲਕੁਲ ਜੀ ਬਿਲਕੁਲ। ਸੋਹਣੀ ਕੱਟੀ ਆ ਦੋਸਤੋ, ਛੇ ਸਾਢੇ ਛੇ ਮੰਥ ਦੀ ਏਜ ਵੀਰ ਉਹਨਾਂ ਦੱਸੀ ਆ।
ਹਾਂਜੀ,
ਤੇ ਬਾਕੀ ਵੀਰ ਹਰਵੇਲ ਇਹਦਾ ਵੀ ਮੁੱਲ ਕੁਛ?
ਇਹਦਾ ਮੁੱਲ ਵੀ ਆਪਾਂ ਉਸੇ ਟਾਈਮ ਹੀ ਕਰਕੇ ਕਰਾਂਗੇ।
ਅੱਛਾ ਅੱਛਾ, ਫੋਨ ਤੇ ਦੋਸਤੋ ਜਿਹੜਾ ਵੀਰ ਹੁਣੀ ਮੁੱਲ ਕਰ ਲੈਣਗੇ।
ਬਾਕੀ ਇਹਦੀ ਮਾਂ ਦਾ ਜਿਹੜਾ ਸਤਾਰਾਂ ਕੁਛ ਸੀਗਾ ਰਿਕਾਰਡ, ਤੇ ਬਾਕੀ ਇਹਦਾ ਆਪਾਂ ਸੀਮਨ ਬਾਰੇ ਦੱਸਿਆ ਸੀਗਾ ਜਿਨ੍ਹਾਂ ਕੋਲ ਆਪਾਂ ਲੈ ਕੇ ਆਏ ਆ, ਤਾਂ ਮੱਝ ਵੀ ਨਾਲ ਹੀ ਲੈ ਕੇ ਆਂਦੀ ਸੀ, ਮੱਝ ਆਪਾਂ ਸੇਲ ਕਰ ਦਿੱਤੀ ਆ ਤੇ ਬੱਚਾ ਆਪਣੇ ਕੋਲ ਹੈ।
ਅੱਛਾ ਅੱਛਾ ਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ ਆ ਵੀਰ ਜੀ, ਠੀਕ ਆ। ਸੋ ਦੋਸਤੋ ਨੀਲੀ ਰਾਵੀ ਦੀ ਕੱਟੀ ਜਿਹੜੀ ਵੀਰ ਹੋਣਾ ਕੋਲ ਹੈਗੀ ਆ, ਚਾਹਵਾਨ ਵੀਰ ਜ਼ਰੂਰ ਸੰਪਰਕ ਕਰ ਸਕਦੇ ਹੋ। ਨੰਬਰ ਵੀਰ ਹੋਣਾ ਦੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰ ਦਵਾਂਗੇ।
ਬਾਕੀ ਲਾਈਵ ਚੁਆਈ ਦਿਖਾ ਦਈਏ ਆਪਾਂ, ਤਾਂ ਲਾਈਵ ਚੁਆਈ ਦਿਖਾ ਦਈਏ।
ਆ ਹਾਂਜੀ ਹਾਂਜੀ ਹਾਂਜੀ, ਕੋਈ ਨਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਆ ਲਾਈਵ ਚੁਆਈ ਜਿਹੜੀ ਆ ਤੁਹਾਨੂੰ ਆਪਾਂ ਈਵਨਿੰਗ ਟਾਈਮ ਦੀ ਇੱਕ ਟਾਈਮ ਦੀ ਤੁਹਾਨੂੰ ਆਪਾਂ ਕਿਹਾ ਸੀਗਾ, ਉਹ ਆਪਾਂ ਹੁਣ ਸ਼ੁਰੂ ਕਰ ਦਿੱਤੀ ਆ। ਸਾਰੇ ਥਣਾਂ ਦੇ ਵਿੱਚੋਂ ਦੋਸਤੋ ਤਸੱਲੀ ਦੇ ਨਾਲ ਨਾਲ ਚੁਆਈ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਆਪ ਵੀ ਆਵੋ ਮੌਕੇ ਤੇ, ਆ ਕੇ ਆਪਣੀ ਚੁਆਈ ਤੁਸੀਂ ਆਪਣੇ ਹੱਥੀਂ ਵੀ ਜ਼ਰੂਰ ਕਰ ਲਿਓ। ਸੋ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਤੀਜਾ ਸੂਆ ਇਹ ਜਿਹੜੀ ਮੱਝ ਸੂਈ ਆ, ਮੀਣੀ ਮੱਝ ਆ ਦੋਸਤੋ ਨੀਲੀ ਰਾਵੀ ਦੇ ਵਿੱਚ, ਇਸ ਦੀ ਆਪਾਂ ਚੁਆਈ ਕਰਨ ਜਾ ਰਹੇ ਹਾਂ। ਸੋ ਇੱਕ ਜਿਹੜਾ ਡੰਗ ਦਾ ਜਿਹੜਾ ਮਿਲਕ ਆ ਕਿੰਨਾ ਹੁੰਦਾ ਦੋਸਤੋ, ਉਹ ਆਪਾਂ ਡੱਬੇ ਦੇ ਨਾਲ ਉਹਦੀ ਮਿਣਤੀ ਜਿਹੜੀ ਤੁਹਾਨੂੰ ਕਰਕੇ ਉਹ ਵੀ ਜਿਹੜਾ ਵੀਡੀਓ ਦੇ ਵਿੱਚ ਨੋਟ ਕਰਵਾ ਦਾਂਗੇ। ਠੀਕ ਹੈ ਜੀ।
ਜੇ ਨਸਲ ਸੁਧਾਰ ਦਾ ਮੈਂ ਕਹਿੰਦਾ ਪੰਜਾਬ ਦੇ ਲੈਵਲ ਤੇ ਕੰਮ ਹੋਵੇ ਤਾਂ ਸਭ ਤੋਂ ਪਹਿਲਾਂ ਉਹਦੇ ਵਿੱਚ ਨੇ ਜਿਹੜੇ ਡਾਕਟਰਾਂ ਦਾ ਅਹਿਮ ਰੋਲ ਆ, ਕਿਉਂਕਿ ਡਾਕਟਰ ਕਹਿ ਸਕਦੇ ਜੇ ਨੀਲੀ ਦਾ ਪੱਖ ਆ ਤਾਂ ਨੀਲੀ ਦਾ ਰਖਵਾਓ, ਤਾਂ ਬਾਕੀ ਜੇ ਮੋਹਰਾ ਦਾ ਤਾਂ ਮੋਹਰਾ ਦਾ।
ਹਾਂਜੀ ਹਾਂਜੀ, ਰਖਵਾਓ। ਹਾਂਜੀ, ਬਾਕੀ ਡਾਕਟਰ ਕਿਤੇ ਨਾ ਕਿਤੇ ਡਾਕਟਰ ਵੀ ਸੱਚੇ ਆ, ਕਿਉਂਕਿ ਜੇ ਸੀਮਨ ਥੋੜ੍ਹਾ ਜਿਹਾ ਕੋਸਟਲੀ ਆ, ਮਹਿੰਗਾ ਹੈ, ਪਰ ਕਿਸਾਨ ਇੱਕ ਕੋਈ ਰਖਾਉਣਾ ਚਾਹੁੰਦਾ ਵੀ ਦੋ ਸੌ ਰੁਪਈਏ ਦਾ, ਉੱਥੇ ਉਹਨਾਂ ਨੂੰ ਵੀ ਫਰਕ ਪੈਂਦਾ, ਫਿਰ ਉਹਨਾਂ ਨੂੰ ਵੀ ਸੀਮਨ ਉਹ ਮਤਲਬ ਕਿ ਰਖਾ ਰੱਖਣਾ ਪੈਂਦਾ ਕੋਈ।
ਆ ਆ ਬਿਲਕੁਲ ਸੰਧੂ ਸਾਹਿਬ ਜੀ, ਰੱਖਣਾ ਪੈਂਦਾ, ਪਰ ਸੀਮਨ ਸਰ ਹਰ ਤਰ੍ਹਾਂ ਦੇ ਆਉਂਦੇ ਆ।
ਹਾਂਜੀ ਹਾਂਜੀ
ਜਿਹੜਾ ਵੀ ਆਪਾਂ ਪਸ਼ੂ ਦਾ ਸੀਮਨ ਬਣਦਾ ਕਿਤੇ ਨਾ ਕਿਤੇ ਉਹ 'ਚ ਕੁਆਲਿਟੀ ਤਾਂ ਹੁੰਦੀ ਹੈ ਜੀ।
ਹਾਂਜੀ ਹਾਂਜੀ। ਬਾਕੀ ਦੋਸਤੋ ਜੇਕਰ ਪ੍ਰਾਈਵੇਟ ਪ੍ਰਾਈਵੇਟ ਬੁੱਲ ਦਾ ਸੀਮਨ ਤੁਸੀਂ ਨਹੀਂ ਯੂਜ਼ ਕਰ ਸਕਦੇ, ਸਰਕਾਰੀ ਸੀਮਨ ਯੂਜ਼ ਕਰ ਸਕਦੇ ਹੋ।
ਬਾਕੀ ਤਾਂ ਉਹ ਵੀ ਕਿਤੇ ਨਾ ਕਿਤੇ ਉਹਨੂੰ ਜਿਹੜਾ ਸੀਮਨ ਤਿਆਰ ਹੋਇਆ ਉਹਦੇ ਵਿੱਚ ਕੋਈ ਮਤਲਬ ਬਣਦਾ ਕਿ ਉਹਨਾਂ ਨੇ ਤਾਂ ਹੀ ਸੀਮਨ ਤਿਆਰ ਕੀਤਾ ਵਾ ਕਿ ਉਹਦੇ 'ਚ ਕੋਈ ਕੁਆਲਿਟੀ ਸੀ।
ਹਾਂਜੀ, ਬਿਲਕੁਲ ਜੀ। ਤੇ ਬਾਕੀ ਜਿਹੜੇ ਵਧੀਆ ਚੰਗੀ ਮਦਰ ਦੇ ਬੱਚੇ ਨੇ, ਮੇਲ ਕਾਫ ਆ, ਉਹਨਾਂ ਨੂੰ ਤੁਸੀਂ ਸੰਭਾਲਣਾ ਸ਼ੁਰੂ ਕਰ ਦਿਓ ਦੋਸਤੋ, ਚਾਹੇ ਮੋਹਰਾ ਤੇ ਚਾਹੇ ਨੀਲੀ ਰਾਵੀ ਦੇ ਆ। ਤੇ ਮੈਂ ਤਾਂ ਪ੍ਰੈਫਰ ਕਰੂੰਗਾ ਐਵੇਂ ਦੇ ਜਿਹੜੇ ਮਾਲੀ ਆ ਕੱਟੇ ਉਹ ਸੰਭਾਲੇ ਜਾਣ।
ਤਿੰਨ,
ਠੀਕ ਹੈ ਜੀ। ਮਿਣਤੀ ਦੋਸਤੋ ਜਿਹੜੀ ਸ਼ੁਰੂ ਕਰ ਦਿੱਤੀ ਆ ਵੀਰ ਨੇ, ਤਿੰਨ ਲੀਟਰ ਹੋ ਚੁੱਕਿਆ ਦੋਸਤੋ, ਚੌਥਾ ਲੀਟਰ।
ਚਾਰ, ਪੰਜ, ਕਰੀਬ ਛੇ ਦੇ ਲਗਭਗ ਹੈਗਾ ਜੀ।
ਠੀਕ ਹੈ ਜੀ,
ਤਾਂ ਆਪਾਂ ਦਸ ਕਵਾਂਗੇ ਜਾਂ ਦਸ ਤੋਂ ਥੋੜ੍ਹਾ ਬਹੁਤ ਬਾਹਰ ਹੋ ਸਕਦਾ, ਤਾਂ ਸਮੇਂ ਦੇ ਮੁਤਾਬਕ ਥੋੜ੍ਹਾ ਬਹੁਤ ਅਪ ਡਾਊਨ ਹੁੰਦਾ ਰਹਿੰਦਾ ਦੁੱਧ।
ਠੀਕ ਹੈ ਜੀ,
ਬਾਕੀ ਸਵੇਰੇ ਵੀ ਤਕਰੀਬਨ ਇੰਨਾ ਹੀ ਹੁੰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਆਪਾਂ ਲੀਟਰ ਖੰਡ ਘੱਟ ਹੀ ਦੱਸਾਂਗੇ ਜੀ।
ਜੀ। ਬਿਲਕੁਲ ਦੋਸਤੋ, ਤੁਸੀਂ ਛੇ ਨਾ ਮੰਨ ਕੇ ਚੱਲੋ ਵੀ ਤਕਰੀਬਨ ਤੁਸੀਂ ਗਿਆਰਾਂ ਲੀਟਰ ਮੰਨ ਲਓ ਵੀ ਗਿਆਰਾਂ ਲੀਟਰ ਦੇ ਮਿਲਕ ਦੀ ਕਪੈਸਿਟੀ।
ਹਾਂਜੀ, ਪਰ ਬਟ ਆਪਾਂ ਦਸ ਦੀ ਗਰੰਟੀ ਦੇਵਾਂਗੇ, ਕਿਉਂਕਿ ਪਸ਼ੂ ਜਾਣ ਤੋਂ ਬਾਅਦ ਕੋਈ ਕਿਲੋ ਖੰਡ ਅਪ ਡਾਊਨ ਹੁੰਦਾ ਵਾ।
ਹਾਂਜੀ, ਠੀਕ ਆ। ਸੋ ਹਰਵੇਲ ਵੀਰੇ, ਬਾਕੀ ਆਪਾਂ ਹੋਰ ਜਿਹੜੀਆਂ ਗੱਲਾਂ ਬਾਤਾਂ ਰਹਿ ਗਈਆਂ ਅੱਗੇ ਮਿਲ ਕੇ ਕਿਸੇ ਹੋਰ ਵੀਡੀਓ 'ਚ ਕਰਾਂਗੇ।
ਓਕੇ, ਜ਼ਰੂਰ ਕਰਾਂਗੇ ਜੀ ਸੰਧੂ ਸਾਹਿਬ।
ਸੋ ਇੱਕ ਵਾਰੀ
ਬਾਕੀ ਕੋਈ ਵੀ ਮੇਰਾ ਭੈਣ ਭਰਾ ਮੈਨੂੰ ਕਾਲ ਕਰ ਸਕਦਾ, ਜਿਸ ਤਰ੍ਹਾਂ ਕੋਈ ਵੈਟਰਨਰੀ ਬਾਰੇ ਵੀ ਪੁੱਛਣਾ ਜਾਂ ਸੀਮਨ ਬਾਰੇ ਪੁੱਛਣਾ ਜਾਂ ਕੋਈ ਫੀਡ ਬਾਰੇ ਪੁੱਛਣਾ, ਆਪਾਂ ਨੂੰ ਜਿੰਨਾ ਕਿ ਪ੍ਰਮਾਤਮਾ ਨੇ ਬਖਸ਼ਿਆ ਹੋਇਆ, ਯਾਨੀ ਕਿ ਨੌਲੇਜ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਨਾਲ।
ਹਾਂਜੀ, ਠੀਕ ਆ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਹਰ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਵੀਰ ਹੋਣਾ ਦਾ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ, ਪਸ਼ੂ ਵੀ ਤੁਹਾਨੂੰ ਬਹੁਤ ਵਾਰੀ ਵਿਖਾਏ ਨੇ ਵੀਰ ਹੋਣਾ ਦੇ ਕੋਲ, ਮੈਨੇਜਮੈਂਟ ਵੀ ਬਹੁਤ ਜ਼ਿਆਦਾ ਵਧੀਆ ਹੈਗਾ ਫਾਰਮ ਤੇ। ਸੋ ਕਿੱਦਾਂ ਦੀ ਫੀਡ ਯੂਜ਼ ਕਰਦੇ ਨੇ, ਉਸ ਫੀਡ ਯੂਜ਼ ਕਰਨ ਤੋਂ ਬਾਅਦ ਕਿੰਨਾ ਮਿਲਕ ਲੈ ਰਹੇ ਨੇ, ਉਹ ਤੁਸੀਂ ਪ੍ਰੋਪਰ ਜਿਹੜੀ ਆ ਜਾਣਕਾਰੀ ਵੀਰ ਹਰਵੇਲ ਸਿੰਘ ਦੇ ਪਾਸੋਂ ਲੈ ਸਕਦੇ ਹੋ। ਨੰਬਰ ਇੱਕ ਵਾਰੀ ਵੀਰ ਹਰਵੇਲ ਦੇ ਫਿਰ ਪੁੱਛ ਲੈਂਦੇ ਹਾਂ। ਵੀਰ ਹਰਵੇਲ, ਨੰਬਰ ਇੱਕ ਵਾਰੀ ਫਿਰ ਦੱਸ ਦਿਓ ਜੀ।
ਹਾਂ, double nine zero six three eight two zero two five, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਜੀ ਠੀਕ ਆ। ਸੋ ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਹੈ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।